ਦੀਆਂ ਮਹਿਲਾਵਾਂ ਦੇ ਲਈ ਸਭ ਤੋਂ ਵੱਡੀ ਖੁਸ਼ੀ ਦੀ ਖਬਰ ਆ ਚੁੱਕੀ ਹੈ। ਸਾਢੇ ਤਿੰਨ ਸਾਲ ਤੋਂ ਮਹਿਲਾਵਾਂ ਆਮ ਆਦਮੀ ਪਾਰਟੀ ਨੂੰ ਇਸੇ ਗੱਲ ਕਰਕੇ ਕੋਸ ਰਹੀਆਂ ਸੀ ਕਿ ਜੋ ਹਜ਼ਾਰ ਰੁਪਏ ਦੇਣ ਦਾ ਵਾਅਦਾ ਆਮ ਆਦਮੀ ਪਾਰਟੀ ਦੇ ਵੱਲੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕੀਤਾ ਸੀ, ਆਖਰ ਉਹ ਵਾਅਦਾ ਪੂਰਾ ਨਹੀਂ ਕੀਤਾ। ਤਾਂ ਹੁਣ ਉਹ ਵਾਅਦਾ ਪੂਰਾ ਹੋਣ ਜਾ ਰਿਹਾ। ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਆ, ਕਿਉਂਕਿ ਬੀਤੇ ਕੱਲ ਹਰਿਆਣਾ ਦੇ ਵਿੱਚ ਲਾਡੋ ਲక్ష్ਮੀ ਸਕੀਮ ਸ਼ੁਰੂ ਕਰ ਦਿੱਤੀ ਆ, ਜਿਸ ਦੇ ਤਹਿਤ ਇੱਕੀ ਸੌ ਰੁਪਏ ਮਹਿਲਾਵਾਂ ਨੂੰ ਦੇਣ ਦੀ ਕਵਾਇਦ ਸ਼ੁਰੂ ਹੋ ਚੁੱਕੀ ਹੈ। ਪਰ ਉਸ ਸਕੀਮ ਨੂੰ ਲੈ ਕੇ ਹੁਣ ਡਾਕਟਰ ਬਲਜੀਤ ਕੌਰ ਨੇ ਜਿੱਥੇ ਸਵਾਲ ਖੜੇ ਕੀਤੇ ਕਿ ਜਿਸ ਤਰੀਕੇ ਦੇ ਨਾਲ ਮਹਿਲਾਵਾਂ ਦੇ ਨਾਲ ਧੋਖਾ ਕੀਤਾ ਜਾ ਰਿਹਾ ਹਰਿਆਣਾ ਦੀ ਸਰਕਾਰ ਦੇ ਵੱਲੋਂ, ਕਿ ਇੱਕ ਪੁਆਇੰਟ ਕੁਝ ਮਿਲੀਅਨ ਜਿਹੜੀਆਂ ਔਰਤਾਂ ਨੇ, ਜਿਨ੍ਹਾਂ ਦੇ ਵਿੱਚੋਂ ਜੇਕਰ ਗੱਲ ਕੀਤੀ ਜਾਵੇ ਸੌ ਪਰਸੈਂਟ ਮਹਿਲਾਵਾਂ ਦੇ ਵਿੱਚੋਂ ਸਿਰਫ ਤੇ ਸਿਰਫ ਚਾਰ ਪਰਸੈਂਟ ਮਹਿਲਾਵਾਂ ਨੂੰ ਇਹ ਲਾਡੋ ਲక్ష్ਮੀ ਸਕੀਮ ਦੇ ਤਹਿਤ ਪਹਿਲੀ ਕਿਸ਼ਤ ਜਾਰੀ ਹੋਈ ਆ। ਛਿਆਨਵੇਂ ਪਰਸੈਂਟ ਮਹਿਲਾਵਾਂ ਇਸ ਸਕੀਮ ਤੋਂ ਬਾਹਰ ਰੱਖੀਆਂ ਗਈਆਂ ਨੇ। ਜਿਹੜੀਆਂ ਮਹਿਲਾਵਾਂ ਦੀ ਆਮਦਨ ਇੱਕ ਸਾਲ ਦੇ ਵਿੱਚ ਸਾਲਾਨਾ ਆਮਦਨ ਇੱਕ ਲੱਖ ਤੋਂ ਘੱਟ ਹੈ, ਉਹਨਾਂ ਨੂੰ ਇਹ ਸਹੂਲਤ ਮਿਲ ਰਹੀ ਆ। ਹਰਿਆਣਾ ਸਰਕਾਰ ਜੋ ਦੇ ਰਹੀ ਆ ਸਹੂਲਤ ਲਾਡੋ ਲక్ష్ਮੀ ਸਕੀਮ ਦੇ ਤਹਿਤ, ਉਸ ਦੀ ਅਸੀਂ ਗੱਲ ਕਰ ਰਹੇ ਹਾਂ। ਜਿਨ੍ਹਾਂ ਮਹਿਲਾਵਾਂ ਦੇ ਪਤੀ ਕਿਸੇ ਹੋਰ ਸੂਬੇ ਤੇ ਆ, ਉਹਨਾਂ ਨੂੰ ਇਹ ਸਕੀਮ ਨਹੀਂ ਮਿਲੇਗੀ। ਵਿਧਵਾਵਾਂ ਨੂੰ ਇਹ ਸਹੂਲਤ ਨਹੀਂ ਮਿਲੇਗੀ। ਲੜਕੀਆਂ ਜਿਹੜੀਆਂ ਕਾਲਜ 'ਚ ਪੜ੍ਹਦੀਆਂ ਨੇ, ਉਹਨਾਂ ਨੂੰ ਸਹੂਲਤ ਨਹੀਂ ਮਿਲੇਗੀ। ਤੇਈ ਸਾਲ ਤੋਂ ਵੱਧ ਉਮਰ ਦੀਆਂ ਜੋ ਲੜਕੀਆਂ ਨੇ, ਉਹਨਾਂ ਨੂੰ ਇਹ ਸਹੂਲਤ ਮਿਲੇਗੀ। ਉਹਨਾਂ ਦੇ ਲਈ ਵੀ ਸ਼ਰਤਾਂ ਰੱਖੀ ਗਈਆਂ ਨੇ। ਤਾਂ ਇਹਨਾਂ ਸ਼ਰਤਾਂ ਨੂੰ ਲੈ ਕੇ ਪੰਜਾਬ ਕੈਬਨਿਟ ਦੀ ਪੰਜਾਬ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਵੱਲੋਂ ਸਵਾਲ ਖੜੇ ਕੀਤੇ ਨੇ ਕਿ ਹਰਿਆਣਾ ਸਰਕਾਰ ਨੇ ਤਾਂ ਮਹਿਲਾਵਾਂ ਦੇ ਨਾਲ ਧੋਖਾ ਕੀਤਾ, ਪਰ ਅਸੀਂ ਕਿਸੇ ਦੇ ਨਾਲ ਕੋਈ ਭੇਦਭਾਵ ਨਹੀਂ ਕਰਾਂਗੇ। ਸਾਡੀ ਸਰਕਾਰ ਕੋਈ ਵੀ ਅਜਿਹੀ ਸ਼ਰਤ ਨਹੀਂ ਰੱਖੇਗੀ ਮਹਿਲਾਵਾਂ ਦੇ ਨਾਲ। ਅਸੀਂ ਹਰੇਕ ਮਹਿਲਾਵਾਂ ਨੂੰ, ਹਰ ਇੱਕ ਲੜਕੀ ਨੂੰ, ਮਹਿਲਾ ਨੂੰ ਹਜ਼ਾਰ ਹਜ਼ਾਰ ਰੁਪਏ ਉਹਨਾਂ ਦੇ ਖਾਤੇ ਦੇ ਵਿੱਚ ਪਾਵਾਂਗੇ। ਸ਼ੁਰੂਆਤ ਕਦੋਂ ਹੋਣ ਜਾ ਰਹੀ ਆ? ਤਾਂ ਇਹ ਵੀ ਕਲੀਅਰ ਕਰ ਦਿੱਤਾ ਕਿ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਤੋਂ ਬਾਅਦ ਇਸ ਦੀ ਸ਼ੁਰੂਆਤ ਹੋ ਜਾਵੇਗੀ। ਤਾਂ ਹੁਣ ਸਵਾਲ ਇੱਥੇ ਇਹ ਵੀ ਖੜੇ ਹੁੰਦੇ ਨੇ ਕਿ ਆਖਰ ਉਹ ਹਜ਼ਾਰ ਹਜ਼ਾਰ ਰੁਪਇਆ ਜੋ ਮਹਿਲਾਵਾਂ ਨੂੰ ਦਿੱਤੇ ਜਾਣਗੇ, ਉਹ ਪਿਛਲੇ ਜੋ ਸਾਢੇ ਤਿੰਨ ਸਾਲ ਬੀਤ ਚੁੱਕੇ ਨੇ, ਉਹ ਸਾਢੇ ਤਿੰਨ ਸਾਲਾਂ ਦੇ ਵੀ ਮਿਲਣਗੇ, ਜਾਂ ਫਿਰ ਹੁਣ ਤੋਂ ਸ਼ੁਰੂਆਤ ਹੋਏਗੀ ਕਿ ਪਹਿਲੀ ਵਾਰ ਹਜ਼ਾਰ ਰੁਪਇਆ ਪਾ ਦਿੱਤਾ, ਇਸ ਤੋਂ ਬਾਅਦ ਅੱਗੇ ਕੰਟੀਨਿਊ ਕੀਤਾ ਜਾਵੇਗਾ, ਜਾਂ ਪਿਛਲਾ ਬਕਾਇਆ ਆਪਾਂ ਕਹਿ ਲਈਏ ਜਦੋਂ ਤੋਂ ਸਰਕਾਰ ਸੱਤਾ ਦੇ ਵਿੱਚ ਆਈ ਆ ਸਾਢੇ ਤਿੰਨ ਸਾਲ ਦੇ ਵੀ ਖਾਤੇ ਦੇ ਵਿੱਚ ਉਹਨਾਂ ਮਹਿਲਾਵਾਂ ਦੇ ਪੈਸੇ ਪੈਣਗੇ। ਇਹ ਸਵਾਲ ਬਹੁਤ ਵੱਡਾ ਆ। ਇਹ ਸਵਾਲ ਮਹਿਲਾਵਾਂ ਦੇ ਜ਼ਿਹਨ ਦੇ ਵਿੱਚ ਵੀ ਜ਼ਰੂਰ ਹੋਵੇਗਾ, ਕਿਉਂਕਿ ਸਰਕਾਰ ਨੇ ਵਾਅਦਾ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਕੀਤਾ ਸੀ ਕਿ ਜਿਉਂ ਹੀ ਸਾਡੀ ਸਰਕਾਰ ਬਣਦੀ ਆ, ਅਸੀਂ ਹਜ਼ਾਰ ਹਜ਼ਾਰ ਰੁਪਇਆ ਮਹਿਲਾਵਾਂ ਦੇ ਖਾਤੇ ਦੇ ਵਿੱਚ ਪਾ ਦੇਵਾਂਗੇ। ਤਾਂ ਸਾਢੇ ਤਿੰਨ ਸਾਲ ਬੀਤ ਚੁੱਕੇ, ਪਰ ਹਲੇ ਵਾਅਦਾ ਪੂਰਾ ਨਹੀਂ ਹੋਇਆ। ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਵਾਰ ਇਹ ਵੀ ਵਾਅਦਾ ਕੀਤਾ ਸੀ ਕਿ ਹੁਣ ਹਜ਼ਾਰ ਹਜ਼ਾਰ ਨਹੀਂ, ਅਸੀਂ ਤਾਂ ਹੁਣ ਗਿਆਰਾਂ ਗਿਆਰਾਂ ਸੌ ਰੁਪਏ ਦੇਵਾਂਗੇ। ਤਾਂ ਕੀ ਹਜ਼ਾਰ ਹਜ਼ਾਰ ਹੀ ਦਿੱਤੇ ਜਾਣਗੇ? ਕਿਉਂਕਿ ਡਾਕਟਰ ਬਲਜੀਤ ਕੌਰ ਦੇ ਵੱਲੋਂ ਹਜ਼ਾਰ ਦੀ ਗੱਲ ਕੀਤੀ ਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਗਿਆਰਾਂ ਸੌ ਦੀ ਗੱਲ ਕਰ ਚੁੱਕੇ ਨੇ, ਤਾਂ ਹੁਣ ਜਾਂ ਹਜ਼ਾਰ ਜਾਂ ਗਿਆਰਾਂ ਸੌ ਮਿਲਣਗੇ ਕਦੋਂ, ਵੱਡਾ ਸਵਾਲ ਇਹ ਆ। ਤੇ ਕੀ ਸਾਢੇ ਤਿੰਨ ਸਾਲ ਦੇ ਉਹ ਹਜ਼ਾਰ ਰੁਪਇਆ ਜਿਹੜਾ ਬਕਾਇਆ ਉਹ ਵੀ ਮਿਲੇਗਾ? ਤੇ ਮਹਿਲਾਵਾਂ ਇੰਤਜ਼ਾਰ ਜ਼ਰੂਰ ਕਰ ਰਹੀਆਂ ਨੇ। ਆਖਰ ਕੀ ਇਹ ਇੱਕ ਸਿਆਸੀ ਸਟੰਟ ਤਾਂ ਨਹੀਂ? ਕਿਉਂਕਿ ਜਿਸ ਤਰੀਕੇ ਦੇ ਨਾਲ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਨੇੜੇ ਆ ਰਹੀਆਂ ਨੇ, ਤਰੀਕ ਨੇੜੇ ਆ ਰਹੀ ਹੈ ਜਿਮਨੀ ਚੋਣ ਦੀ, ਤਾਂ ਉਸ ਤੋਂ ਪਹਿਲਾਂ ਅਜਿਹੀ ਖੁਸ਼ਖਬਰੀ ਸੁਣਾਉਣੀ ਇੱਕ ਸਿਆਸੀ ਸਟੰਟ ਵੀ ਮੰਨਿਆ ਜਾ ਸਕਦਾ ਹੈ, ਕਿਉਂਕਿ ਸਿਆਸਤਦਾਨ ਅਕਸਰ ਹੀ ਅਜਿਹੇ ਬਿਆਨ ਦਿੰਦੇ ਨੇ ਉਦੋਂ ਜਦੋਂ ਕੋਈ ਇਲੈਕਸ਼ਨਾਂ ਹੁੰਦੀਆਂ ਨੇ। ਕੀ